ਐਨੂੰ ਘੁੰਮ ਪੰਜਵੀਂ ਮੱਸਿਆ ਦਾ ਸੈਲੀਬ੍ਰੇਸ਼ਨ ਕਰ ਦਈਏ। ਤੇ ਫੇਸਬੁੱਕ ਤੇ ਪਾਈ ਦੀਆਂ ਵੀਡੀਓ ਹੋਰ ਕਿਤੇ ਪਾਈ ਦੀਆਂ ਜਾਂ YouTube ਤੇ ਹਿੱਟ ਹੋਣਾ ਤੇ ਜਾਂ ਫੇਸਬੁੱਕ ਤੇ। ਉਹ ਕਹਿਣਾ ਚਾਹੁੰਦੇ ਦੇਖੋ ਕਹਿਣਾ ਕੋਈ ਕੋ ਇਧਰ ਨੂੰ ਕਰ ਐਨੂੰ ਕਰ ਫਿਰ ਐਨੂੰ ਕਹਿ ਗਿਆ
ਵੱਧ ਤੋਂ ਵੱਧ ਕਿਹੜੀਆਂ ਸੇਵਾ ਪਾਇਆ ਕਰੋ।
ਤੂੰ ਬਣਾ ਯਾਰ ਅਸੀਂ ਚਲਾ ਲਾਂਗੇ।
ਹੈਂ?
ਆਹੋ।
ਕਹਿ ਐਨੂੰ ਕਹਿ ਵੱਧ ਤੋਂ ਵੱਧ ਸੇਵਾ ਪਾਇਆ ਕਰੋ ਸਾਡਾ ਨਾ ਮੱਸਿਆ ਦਾ ਦਿਹਾੜਾ ਜਿਹੜਾ ਕਾਮਯਾਬ ਕਰਾਓ।
ਵੱਧ ਤੋਂ ਵੱਧ ਸੇਵਾ ਪਾਇਆ ਕਰੋ ਅਗਲੀ ਵਾਰੀ ਨਿਊਟਰੀ ਕੁਲਚਾ ਲਾਵਾਂਗੇ।
ਹਾਂ।
ਐ ਕਾ ਕੜੀ ਚੌਲ ਜੇ।
ਐਰਕਾ ਕੜੀ ਚਾਵਲ ਅਗਲੇ ਵਾਰ ਤੈਨੂੰ ਵੱਧ ਤੋਂ ਵੱਧ ਹੋਰ ਸੰਯੋਗ ਕਰੋਗੇ ਤੇ ਵਧੀਆ ਤੇ ਵਧੀਆ।
ਪਾਣੀ ਲਿਆ ਮੰਮਾ ਚੌਲ ਖਾ ਕੇ ਲੰਘ ਜਾ।
ਹਲਵਾਈ ਸਾਹਿਬ ਆਪਣੇ ਕੋਲ ਆ ਇਹਨਾਂ ਕੋਲ ਹਲਵਾਈ ਆਪਣੇ ਕੋਲ ਆ, ਵਧੀਆ ਐਟਮਾਂ ਸਾਬੀ ਦੋ ਚਾਰ ਰੱਖਣੇ ਆ ਜਾ ਜਾਣੀ ਹੈ YouTube ਤੇ ਜਾਣੀ ਹੈ Facebook ਤੇ ਜਾਣੀ ਹੈ ਵੀਡੀਓ।
ਮੈਂ ਕਿਹਾ ਵੱਧ ਤੋਂ ਵੱਧ ਸੇਵਾ ਪਾਇਆ ਕਰੇ ਨਿਊਟਰੀ ਕੁਲਚਾ ਅਗਲੀ ਵਾਰ ਲਾਵਾਂਗੇ।
ਦੱਸ ਕੋਈ ਗੱਲਬਾਤ। ਵੱਧ ਤੋਂ ਵੱਧ ਸੇਵਾ।
ਆਓ ਸੰਗਤ ਜੀ
ਹਾਂ। ਆਹ ਤੇ ਆਹ ਤੇ।
ਕੜੀ ਚੌਲ ਖਾਓ ਇੰਜੋਏ ਕਰੋ ਮੱਸਿਆ ਦੀ ਮੱਸਿਆ
ਹਾਂ ਅਗਲੇ ਵਾਰੀ ਕੀ ਕੋਈ ਪ੍ਰੋਗਰਾਮ ਦੱਸ ਦਿਓ ਆਪਣਾ।
ਸੇਮ ਰੂਲ ਸੇਮ ਸੇਮ ਕੜੀ ਚੌਲ
ਹੈਂ ਸੇਮ ਕੜੀ ਚਾਵਲ ਸੈਲੀਬ੍ਰੇਸ਼ਨ ਹੋਊਗਾ।
ਵਿਦ ਪਕੌੜਾ।
ਸਾਡੇ ਨਾਲ YouTube Facebook ਹਿੱਟ ਕਰੋ ਯਾਰ ਹੈਂ। ਅਸੀਂ ਸਾਡੇ ਫੋਲੋਵਰ ਹੀ ਘੱਟ ਵਾ ਦੋ ਚਾਰ ਹੀ ਆ ਤੇ ਵੱਧ ਤੋਂ ਵੱਧ ਭਰਾ ਸਾਨੂੰ ਸੈਂਡ ਕਰੋ ਗਾਂ ਤੋਂ ਗਾਂ ਹਾਂ ਵਾਧੂ ਹੋਏ ਨੇ।
ਵਾਧੂ ਹੋ ਜਾਣੇ ਆ।
ਬਾਹਰੋਂ ਰੁਪਈਏ ਆਇਆ ਕਰ ਰਹੇ ਨੂੰ ਹੈ?
ਕੱਟੀ ਹੁਣ।
ਕੱਟ ਦੋ। ਕਿੱਥੇ? ਕੱਟਾਂ? ਇਹ ਗੱਲਾਂ ਬੜੀ ਦੂਰ ਤੱਕ ਜਾਣੀਆਂ ਈ।
ਮੈਂ ਆਂਦਾ ਕਿਤੇ ਮਰਜ਼ੀ ਜਾਵੇ ਕੋਈ ਗੱਲ ਨੀ।
ਇਹ ਬੰਬੇ ਹਾਈ ਕੋਰਟ ਅਮਰੀਕਾ ਕੈਨੇਡਾ ਸਭ ਜਾਣੀਆਂ ਈ।
ਪਾਣੀ।